ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ। ਜਿਮੂ ਜਿਮੂ ਉੱਪਰ ਚਲਿਆ ਗਿਆ। ਅੱਜ ਮੀਂਹ ਬਹੁਤ ਪਿਆ ਸਾਡੇ ਤਾਂ, ਤਿੰਨ ਵਜੇ ਤੋਂ ਲੈ ਕੇ ਹੁਣ ਤੱਕ। ਜਿਮੂ, ਓ ਜਿਮੂ, ਆ ਪੈ ਗਿਆ ਲੈ। ਮੈਂ ਕਿਹਾ ਪਤਾ ਨਹੀਂ ਕਿੱਧਰ ਗਿਆ ਜਿਮੂ। ਆ ਪਿਆ। ਉੱਥੋਂ ਮੰਜਾ ਛੱਡ ਕੇ ਨਾ ਕੰਬਲ ਇੱਥੇ ਆ ਕੇ ਔਖੀ ਹੋ ਕੇ ਪੈ ਜਾਂਦੀ ਆ। ਸੈੱਟ ਹੋ ਗਿਆ, ਮਾੜੀ ਧੁੱਪ ਜੀ ਨਿਕਲੇ ਮੌਸਮ। ਆਏ ਹਵਾ ਠੰਡੀ ਚੱਲ ਪਈ। ਹਵਾ ਠੰਡੀ ਠਾਰ। ਸੂਰਜ ਦੇਖੋ ਅਸੀਂ ਹੁਣ ਨਿਕਲਿਆ। ਤਿੰਨ ਤੇ ਚਾਰ, ਚਾਰ ਵੱਜ ਗਏ ਹੁਣ। ਗਿਆਰਾਂ ਘੰਟੇ ਬਾਅਦ ਸੂਰਜ। ਕੋਟੀ ਪਾਈਏ, ਠੰਡਾ। ਉੱਥੇ ਅੱਜ ਹਵਾ ਕਿੰਨੀ ਚੱਲਦੀ, ਦੇਖੇ ਆਵਾਜ਼ ਆਉਂਦੀ ਹੈ ਕਿੰਨੀ ਚੱਲ ਪਈ ਹਵਾ। ਹੁਣ ਇਹਨਾਂ ਠੰਡ ਹੋ ਗਈ ਅਸਲ 'ਚ, ਸੁੱਕੀ ਸੁੱਕੀ ਨਹੀਂ ਠੰਡ, ਹੁਣ ਠੰਡ ਹੋਣੀ ਹੋਣਾ ਠੰਡ। ਚਲੋ ਜੀ, ਵਾਹਿਗੁਰੂ ਪਾਠ ਕਰਦੇ ਹਾਂ ਸੁਖਮਨੀ ਸਾਹਿਬ ਦਾ। ਜਿਮੂ ਆ ਜਾ ਓਏ, ਉਰੇ ਆ ਜਾ ਪੁੱਤ। ਓ ਜਿਮੂ, ਉੱਤੇ ਕੰਬਲ ਸਾਰਾ ਤਾਂ ਮੈਂ ਬਿਸਤਰੇ ਨਹੀਂ ਚੱਕੇ, ਨਾ ਉਧਰੋਂ ਨਾ ਇੱਧਰੋਂ। ਆਹ ਪਈ ਰਜਾਈ, ਉਹ ਪਿਆ ਕੰਬਲ। ਮੌਸਮ ਬਹੁਤ ਵਾਹਵਾ ਖਰਾਬ ਹੋਇਆ ਪਿਆ ਹੈ ਵੀ ਜਿਮੂ। ਮੌਸਮ ਦੇਖੋ, ਸਾਡੇ ਤਾਂ ਸਵਾ ਤਿੰਨ ਵਜੇ ਦੀ ਬਾਰਿਸ਼ ਹੋਣ ਲੱਗੀ ਆ। ਵਿਚਾਰੇ ਮੈਨੂੰ ਤਾਂ ਡੋਗੀਆਂ ਟੈਨਸ਼ਨ ਪਈ ਆ ਵੀ ਠੰਡ ਦੇ ਵਿੱਚ ਮੀਂਹ ਵੀ, ਠੰਡ ਵੀ ਹੋਵੇ ਤਾਂ ਚੱਲ ਫਿਰ ਵੀ ਬੈਠ ਜਾਣ, ਮੀਂਹ 'ਚ ਕਿੱਥੇ ਬੈਠਣਗੇ ਵਿਚਾਰੇ। ਬੂਟਿਆਂ ਨੂੰ ਨਿਖਾਰ ਆ ਗਿਆ ਹੁੰਦਾ। ਦੇਖੋ ਮੇਰੇ ਆਹ ਬੂਟੇ ਨਿਖਰ ਗਏ, ਪਾਣੀ ਲੱਗ ਗਿਆ ਇਹਨਾਂ ਨੂੰ। ਉੱਪਰ ਗੋਭੀ ਹੈ, ਮੈਨੂੰ ਲੱਗਦਾ ਉਹ ਵੀ ਸੈੱਟ ਹੋ ਗਈ ਹੋਣੀ। ਬਾਹਰਲਾ ਮੌਸਮ ਦੇਖਦੇ ਹਾਂ ਕਿਵੇਂ। ਇਸ ਤਰ੍ਹਾਂ ਵਿਚਾਰਿਆਂ ਦਾ ਸੀ ਗਿੱਲਾ ਹੋਇਆ ਪਿਆ। ਲੈ ਆਹ ਸਾਰਾ ਨਿਖਾਰ ਆਇਆ ਪਿਆ। ਲਓ ਜੀ, ਠੰਡ ਬਹੁਤ ਹੈ। ਮੀਂਹ ਦੇ ਪਾਣੀ ਨਾਲ ਵੈਸੇ ਵੀ ਨਿੱਖਰੇ ਹੁੰਦੇ ਆ। ਜਿੰਮੂ ਕੀ ਕਰਦਾ? ਉਰੇ ਆ ਜਾ, ਉਰੇ ਆ। ਜਿੰਮੂ ਦੇ ਡੈਡੀ ਗਏ ਹੋਏ ਆ ਬਾਥਰੂਮ, ਉੱਥੇ ਖੜੀ ਹੈ। ਬਣਾਉਂਦੇ ਕੋਈ ਦਸ। ਜਿੰਮੀ ਕਿਵੇਂ ਖੜਾ, ਜਿੰਮੀ ਕਿਵੇਂ ਖੜਾ। ਮੇਰੀ ਇੱਕ ਬੇਨਤੀ ਹੱਥ ਬੰਨ੍ਹ ਕੇ ਵੀ ਹੁਣ ਨਾ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਕੋਈ ਮਿੱਠਾ ਮੁੱਠਾ ਕੁਛ ਨਾ ਬਣਾਇਓ ਬਸ। ਤੇ ਮੈਂ ਧਰਦੀ ਹੁਣ ਦਾਲ। ਪਤਾ ਕੀ ਗੱਲ ਹੈ, ਸ਼ਹੀਦੀ ਦਿਹਾੜੇ ਸਿਮਰਨ ਤੇ ਮੂਲ ਮੰਤਰ ਹੈ ਨਾ, ਵਾਹਿਗੁਰੂ ਦਾ ਸਿਮਰਨ, ਬਸ ਇਹੀ ਕਰ ਲਓ। ਜੇ ਕੋਈ ਨਹੀਂ ਜੇ ਪੜ੍ਹਿਆ ਤਾਂ ਜਪਜੀ ਸਾਹਿਬ ਕਰ ਸਕਦਾ ਤਾਂ ਜਪਜੀ ਸਾਹਿਬ ਕਰੋ, ਨਹੀਂ ਤਾਂ ਸਿਮਰਨ ਤੇ ਮੂਲ ਮੰਤਰ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਬਸ ਇੱਥੋਂ ਤੱਕ ਹੀ ਇਹੀ ਕਰ ਲਓ, ਬਹੁਤ ਹੈ। ਕਿਉਂਕਿ ਸ਼ਹੀਦੀ ਦਿਹਾੜਾ ਹੈ, ਛੋਟੇ ਛੋਟੇ ਬੱਚੇ ਸ਼ਹੀਦ ਹੋਏ। ਆਪਾਂ ਦੇਖ ਲਓ ਹੁਣ ਠੰਡ ਲੱਗਦੀ ਕਿਵੇਂ ਰਜਾਈਆਂ 'ਚ ਵੜ ਵੜ ਕੇ ਨਿਕਲਦੇ ਆ ਨਾ, ਨਿਕਲਣਾ ਵੀ ਔਖਾ ਪਿਆ। ਜਿਮੋ ਥੱਲੇ ਮੂੰਹ ਮਾਰਦੀ ਆ, ਠੰਡ ਹੈ ਨਾ ਉੱਥੇ, ਨਾਲ ਕਈ ਵਾਰ ਕੋਈ ਸ਼ਰਤ ਸ਼ੁਰਤ ਹੁੰਦੀ, ਜੀਭ 'ਚ ਵੱਜ ਕੇ ਔਖਾ ਜੋ। ਅਤੇ ਮੈਂ ਕਹਿ ਰਹੀ ਸੀ ਆਪਾਂ ਨੂੰ ਰਜਾਈਆਂ 'ਚ ਨਿਕਲਣਾ ਔਖਾ, ਜੇ ਵੜ ਜਾਂਦੇ ਨਿਕਲਣਾ ਔਖਾ ਹੈ, ਹੈ ਨਾ। ਹੁਣ ਮੈਂ ਪਾਠ ਹੀ ਕਰਦੀ ਸੀ, ਨਾਲੇ ਰਜਾਈ 'ਚ ਨਹੀਂ ਸੀ, ਵੈਸੇ ਹੀ ਬੈਠੀ ਸੀ ਬੈੱਡ 'ਤੇ ਪਾਠ ਕਰਕੇ ਉੱਠ, ਪਾਠ ਤਾਂ ਕਰ ਲਿਆ, ਉੱਠ ਉੱਠਣਾ ਔਖਾ ਹੋਇਆ ਪਿਆ ਸੀਗਾ। ਅਤੇ ਲਾਈਟ ਗਈ ਵੀ ਫਿਰ। ਇਸ ਕਰਕੇ ਨਾ ਵੀ ਆਪਾਂ ਸਾਰੀ ਉਮਰ ਹੀ ਮਿੱਠਾ ਤਾਂ ਬਣਾਉਣਾ ਵਾ, ਠੀਕ ਹੈ। ਕੋਈ ਮਿੱਠਾ ਨਹੀਂ, ਖੁਸ਼ੀ ਨਹੀਂ, ਕੋਈ ਕਿਸੇ ਦੇ ਵਿਆਹ ਵੀ ਆ ਸਗਮਾ ਤਾਂ ਵੀ ਅਗਲੇ ਨੂੰ ਲਾਹਨਤਾਂ ਦਿਓ, ਜਾਓ ਨਾ ਅਗਲੇ ਦੇ, ਭਾਈ ਵੀ ਸ਼ਹੀਦੀ ਦਿਹਾੜੇ ਅਸੀਂ ਤਾਂ ਆਉਣਾ ਨਹੀਂ, ਤੁਸੀਂ ਇਹ ਬਹੁਤ ਗਲਤ ਕੰਮ ਕੀਤਾ, ਅਗਲੇ ਨੂੰ ਕਹੋ, ਕੋਈ ਚੱਕਰ ਨਹੀਂ, ਠੀਕ ਹੈ। ਹਾਂ, ਮਾੜਾ ਜਿਹਾ ਤਾਂ ਕਹੋ ਭਾਈ ਤੁਸੀਂ ਸ਼ਹੀਦੀ ਦਿਹਾੜੇ ਤੋਂ ਅੱਗੇ ਪਿੱਛੇ ਰੱਖ ਲੈਂਦੇ, ਹੁਣ ਅਸੀਂ ਇਹੋ ਜਿਹੇ ਦੇ ਵਿੱਚ ਨਹੀਂ ਜਾਣੇ, ਪਰ ਜਿਹੜੇ ਗੁਰੂ ਦੇ ਗੁਰੂ ਨਾਲ ਪਿਆਰ ਹੈ ਜਿਹਨਾਂ ਨੂੰ ਉਹ ਤਾਂ ਕਹਿ ਦਿੰਦੇ ਆ। ਹਰ ਇੱਕ ਦੇ ਵੱਸ ਦੀ ਗੱਲ ਬਣੀ ਨਾ, ਹਰ ਇੱਕ ਤਾਂ ਇੰਜੋਏ ਭਾਲਦਾ ਵਾ, ਹੈ ਨਾ। ਉਹਨਾਂ ਨੂੰ ਕੋਈ ਚੀਜ਼ ਨਹੀਂ, ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਕੁਛ ਹੈ ਨਹੀਂ ਗਾ। ਹੂੰ ਚਲੋ ਬਾਕੀ ਆਪਦੀ ਆਪਦੀ ਸੋਚ ਹੈ, ਪਰ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਪਿਆਰ ਹੈ ਉਹ ਤਾਂ ਕਹਿੰਦੇ ਆ, ਠੀਕ ਹੈ। ਜਿੰਮ ਉੱਠ ਕੇ ਚਲਾ ਗਈ, ਜਿੰਮੂ ਨੇ ਥੱਲੇ ਠੰਡ ਲੱਗਣ, ਠੰਡ ਲੱਗੀ, ਹੁਣ ਬਿਸਤਰੇ 'ਚ ਜਾਊਗੀ। ਮੈਂ ਦੋ ਤਿੰਨ ਵਾਰੀ ਕਿਹਾ ਵੀ ਜਾ ਵੜਾ ਜਾ ਵੜਾ, ਗਈ ਨਹੀਂ। ਬਾਕੀ ਅੱਜ ਮੌਸਮ ਬਹੁਤ, ਹੁਣ ਛੋਟੇ ਸਾਹਿਬਜ਼ਾਦੇ ਨਾ ਉਦੋਂ ਬਹੁਤ ਠੰਡ ਹੁੰਦੀ ਹੁੰਦੀ ਹੈ, ਤੇ ਵਾਕਈ ਹੋ ਗਈ। ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਸ਼ਹੀਦੀ ਦਿਹਾੜਾ ਹੈ। ਨਿੱਕੀਆਂ ਜਿਹੀਆਂ ਜਾਨਾਂ, ਨਿੱਕੇ ਨਿੱਕੀਆਂ ਵੱਡੇ ਸਾਕੇ ਫੁੱਲ ਵਰਗਿਆਂ ਦੇ ਨਿੱਕੇ ਨਿੱਕੇ ਵੀਰ ਸਾਡੇ। ਬੜਾ ਮਨ ਹੁੰਦਾ ਗੁਰੂ ਸਾਹਿਬ ਤਾਂ ਚਲੋ ਉਹ ਤਾਂ ਇੱਕ ਰੱਬੀ ਰੂਹ ਸੀ, ਉਹ ਤਾਂ ਝੱਲ ਗਈ, ਸਾਡੇ 'ਚ ਹਿੰਮਤ ਹੈ ਨਾ ਝੱਲਣ ਦੀ। ਮੁੰਡਾ ਦੱਸ ਰਿਹਾ ਸਾਡੇ, ਕਹਿੰਦਾ ਲੋਕ ਨਾ ਪਕੌੜੇ ਠੰਡਾ ਮੌਸਮ ਕਰਕੇ ਲੋਕ ਘਰੇ ਨਹੀਂ ਬਣਾ ਰਹੇ, ਦੁਕਾਨਾਂ ਤੋਂ ਲਿਆ ਰਹੇ, ਬੱਚੇ ਮੰਗਦੇ ਹੋਣਗੇ, ਦੁਕਾਨਾਂ ਤੋਂ ਲਿਆ ਕੇ ਦੇ ਰਹੇ, ਆਪ ਨਹੀਂ ਬਣਾਏ ਸ਼ਹੀਦੀ ਦਿਹਾੜੇ ਕਰਕੇ। ਉਹ ਬੱਚੇ ਆ, ਬੱਚਿਆਂ ਨੂੰ ਪਤਾ ਨਹੀਂ, ਸਮਝਾਉਣ 'ਤੇ ਵੀ ਨਹੀਂ ਬੱਚਿਆਂ ਨੂੰ ਪਤਾ ਗਾ। ਊਂ ਪਤਾ ਚਲੋ ਨਿਆਣੇ ਆ ਨਾ, ਮੰਗ ਲੈਂਦੇ, ਫਿਰ ਵੀ ਅਗਲਾ ਕਹਿੰਦਾ ਚਲੋ ਆਪਾਂ ਦੇਖ ਲਓ ਕਰਦੇ ਹਾਂ ਪੂਰੀਆਂ ਇਹਨਾਂ ਦੀਆਂ ਸਾਰੀਆਂ ਵੀ ਪੂਰੀ ਕਰ ਦਿਓ, ਚੱਲ ਕੋਈ ਨਾ ਬੱਚਿਆਂ ਨੂੰ ਲਿਆ ਕੇ ਦੇ ਦਿਓ। ਪਰ ਜੇ ਵੀ ਸੋਚੋ ਉਹਨਾਂ ਨੂੰ ਸਮਝਾਓ ਵੀ। ਚਲੋ ਬੱਚੇ ਆ, ਨਹੀਂ ਹਟਦੇ। ਅਤੇ ਮੌਸਮ ਨਾ ਹਵਾ ਬਹੁਤ ਚੱਲੀ ਇੱਕਦਮ ਠੰਡੀ, ਮੈਨੂੰ ਲੱਗਦਾ ਫਿਰ ਕੰਮ ਖਰਾਬ ਹੋਊਗਾ ਮੀਂਹ ਵਾਲਾ। ਚਲੋ ਜੀ, ਮੈਂ ਬਣਾਉਂਦੀ ਹੁਣ ਦਾਲ। ਦਾਲ ਧੋ ਕੇ ਪਾਉਂਦੀ ਹਾਂ, ਮੈਂ ਚੌਲ ਬਣਾਊਂ ਅੱਜ ਹਲਕੀ ਜਿਹੀ ਜੀ ਕਰ ਦਿੰਦੀ, ਹਲਕੀ ਚੀਜ਼ ਹੋਵੇ ਖਾਣ ਵਾਲੀ। ਲਓ ਜੀ, ਸਾਰਾ ਕੁਛ ਪਾਤਾ, ਲੂਣ, ਮਿਰਚ, ਪੀਸੀ ਮਾੜੀ ਜਿਹੀ ਰੰਗ ਵਾਸਤੇ ਅਤੇ ਹਲਦੀ। ਅਤੇ ਹੁਣ ਮੈਂ ਲਸਣ ਛਿੱਲ ਕੇ ਪਾਉਂਦੀ ਹਾਂ, ਪਹਿਲਾਂ ਭਿਉਂਦੀ ਹਾਂ ਲਸਣ ਨਾਲ, ਮੈਨੂੰ ਬੜੀ ਸਵਾਦ ਲੱਗਦੀ ਦਾਲ। ਲਓ ਜੀ, ਇਹਨਾਂ ਮੈਂ ਥੋੜ੍ਹਾ ਪਾਣੀ 'ਚ ਭਿਉਂ ਤਾ ਲਸਣ, ਭਿਉਂ ਕੇ ਨਾ ਫਿਰ ਛਿਲਕਾ ਗਿੱਲਾ ਥੋੜ੍ਹਾ ਜਿਹਾ ਦਸ ਪੰਜ ਸੱਤ ਮਿੰਟ ਰੱਖ ਕੇ ਛਿਲਕਾ ਫਿਰ ਗਿੱਲਾ ਹੋ ਕੇ ਉੱਤਰ ਜੂ, ਸੌਖਾ ਉਤਰ ਜੂਗਾ। ਦਾਲ ਨੂੰ ਲੱਗ ਗਿਆ ਰੇਜਾ, ਢੱਕਦੀ ਹਾਂ ਇਹਨੂੰ ਮੈਂ, ਸੀਟੀ ਵੀ ਮਰਾਉਂਦੀ ਮੈਂ ਤਾਂ। ਇਹ ਮੈਂ ਮੂੰਗੀ ਮਸਰੀ ਜਿਹੜੀ ਮਿਕਸ ਹੈ ਦਲੀ ਹੋਈ, ਇਹ ਮੈਂ ਖੁੱਲ੍ਹ ਕੇ ਰੱਖ ਦਿੰਦੀ ਹਾਂ। ਹੁਣ ਤਾਂ ਦਾਲ ਬਣ ਗਈ, ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਮਾੜੀ ਜਿਹੀ ਪਤਲੀ ਜਿਹੀ ਮੈਨੂੰ ਵਧੀਆ ਲੱਗਦੀ ਹੁੰਦੀ ਆ, ਅਤੇ ਪਤਲੀ ਜਿਹੀ ਥੋੜ੍ਹੀ ਜਿਹੀ ਕਰਨੀ। ਹੁਣ ਮੈਂ ਲਾਉਂਦੀ ਹਾਂ ਪਾਠ, ਗੁਰਬਾਣੀ ਰਹਿਰਾਸ ਸਾਹਿਬ, ਠੀਕ ਹੈ। ਪਤਲੀ ਜਿਹੀ ਕਰਕੇ ਫਿਰ ਮੈਂ ਲਾਉਣਾ ਇਹਨੂੰ ਤੜਕਾ ਪਿਆਜ਼ ਤੇ। ਠੀਕ ਹੈ, ਹੁਣ ਤਾਂ ਬਣੀ ਪਈ, ਥੋੜ੍ਹੀ ਜਿਹੀ ਹੋਰ ਲਵਾ ਕੇ ਬਸ ਪਾਣੀ ਖਤਮ ਕਰਕੇ ਥੋੜ੍ਹੀ ਸੰਘਣੀ ਜਿਹੀ ਕਰਨੀ ਹੈ, ਘੁਲੀ ਜਿਹੀ ਘੋਲਣੀ ਜਿਹੀ ਆ ਬਸ, ਮੈਨੂੰ ਵਧੀਆ ਲੱਗਦੀ ਘੁਲੀ ਹੋਈ। ਜਿੰਮਾ ਪਿਆ ਮੈਨੂੰ ਲੱਗਦਾ ਅੰਦਰ, ਕਿੱਧਰ ਗਿਆ ਜਿੰਮੂ? ਓਏ, ਇੱਧਰ ਆ ਗਿਆ ਲੱਗਦਾ ਮੈਨੂੰ। ਚੱਲ ਉੱਥੇ ਚੱਲ, ਚੱਲ ਆ ਪੁੱਤ, ਉੱਥੇ ਚੱਲ, ਉੱਥੇ ਆ ਜਾ, ਉੱਥੇ ਮੈਂ ਵੀ ਜਾਂਦੀ ਆ, ਜਾ ਆ ਜਾ, ਭੱਜ ਆ ਜਾ, ਆ ਜਾ, ਭੱਜ ਕੇ ਆ ਜਾ। ਇੱਥੇ ਆ ਕੇ ਪੈ ਗਈ। ਉਹ ਠੰਡ ਲੱਗਦੀ ਹੋਣੀ ਨਾ ਉਹਦੇ ਤੇ, ਉੱਤੇ ਕੰਬਲ ਹੈ ਨਹੀਂ ਸੀ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।